ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ DBW 327 ਦੇ ਵਿੱਚ ਜਿਹੜਾ 6 ਤੋਂ 7 ਤੋਂ ਲਗਭਗ 8 ਦਿਨ ਪਹਿਲਾਂ ਜਿਹੜਾ ਇਹਦੇ ਵਿੱਚ ਸਨਕੋਰ ਦਵਾਈ ਪਾਈ ਸੀ, ਪਹਿਲਾ ਪਾਣੀ ਲਾਉਣ ਤੋਂ ਬਾਅਦ ਕਿੰਨੀ ਦਵਾਈ ਪਾਈ ਸੀ, ਕਿਸ ਤਰੀਕੇ ਨਾਲ ਆਪਾਂ ਉਹਦਾ ਮਿਕਸਿੰਗ ਕੀਤੀ ਸੀ, ਪੂਰੀ ਡਿਟੇਲ ਦਵਾਂਗੇ। ਤੇ ਉਹਦੇ ਨਾਲ ਜਿਹੜਾ ਆਪਾਂ ਗੱਲ ਕਰੀਏ ਕਿੰਨਾ ਰਿਜ਼ਲਟ ਆਪਾਂ ਨੂੰ ਇਸ ਗੁੱਲੀ ਡੰਡੇ ਦਾ ਆਇਆ ਸਨਕੋਰ ਦਵਾਈ ਦਾ, ਉਹ ਵੀ ਆਪਾਂ ਅੱਜ ਜਾਣਕਾਰੀ ਤੁਹਾਨੂੰ ਲਾਈਵ ਦਿਖਾਉਣੇ ਆ ਵੀ ਕਿਸ ਤਰ੍ਹਾਂ ਗੁੱਲੀ ਡੰਡਾ ਨਾਸ਼ ਹੋਇਆ ਹੈ। ਤਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਇਹਨਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਤੁਸੀਂ ਜਿਵੇਂ ਕਿਸਾਨ ਵੀਰੋ ਸਾਹਮਣੇ ਦੇਖ ਸਕਦੇ ਜੇ ਕਿ ਗੁੱਲੀ ਡੰਡਾ, ਕਈ ਵੀਰ ਕਹਿ ਦਿੰਦੇ ਕਿ ਜ਼ਿਆਦਾ ਵੱਡੇ ਤੇ ਸਨਕੋਰ ਦਵਾਈ ਅਸਰ ਨਹੀਂ ਕਰਦੀ। ਤੁਹਾਨੂੰ ਤੁਸੀਂ ਦੇਖ ਸਕਦੇ ਆ ਜਿਹੜਾ ਬੂਟਾ ਹੈ ਲਗਭਗ ਕਣਕ ਦੇ ਬੂਟੇ ਦੇ ਬਰਾਬਰ ਆ। ਆਹ ਦੇਖੋ ਤੁਸੀਂ, ਕਿਉਂਕਿ ਕਈ ਵਾਰ ਕੈਮਰੇ ਦੇ 'ਚ ਉਨੀ ਚੀਜ਼ ਫੋਕਸ ਨਹੀਂ ਕੈਮਰਾ ਕਰਦਾ ਹੁੰਦਾ ਜਿੰਨੀ ਆਪਾਂ ਨੂੰ ਸਿੱਧਾ ਲਾਈਵ ਚੀਜ਼ ਆਪਾਂ ਦੇਖਦੇ ਹਾਂ। ਦੇਖੋ ਕਿ ਬੂਟਾ ਜਿਹੜਾ ਹੁਣ ਪੂਰਾ ਸੁੱਕ ਚੁੱਕਾ, ਲਗਭਗ ਥੋੜ੍ਹਾ ਜਿਹਾ ਨੋਰਮਲ ਜਿਹਾ ਰਹਿ ਗਿਆ, ਇਹ ਵੀ ਇੱਕ ਜਾਂ ਦੋ ਧੁੱਪਾਂ ਨਾਲ ਸੁੱਕ ਜਾਣਾ। ਆਹ ਦੇਖੋ ਕਿੱਡੇ ਕਿੱਡਾ ਵੱਡਾ ਹੈ ਗੁੱਲੀ ਡੰਡਾ, ਤੇ ਜਿੱਧਰ ਤੁਸੀਂ ਨਿਗਾਹ ਮਾਰੋਗੇ ਪੂਰਾ ਗੁੱਲੀ ਡੰਡਾ ਇਹਨੇ ਨਾਸ਼ ਕੀਤਾ ਆ। ਆਹ ਦੇਖੋ, ਕਿਉਂਕਿ ਅਜੇ 6 ਤੋਂ 7 ਦਿਨ ਇਹ ਲਗਭਗ ਇਹਨੇ 10 ਤੋਂ 15 ਦਿਨ ਤੱਕ। ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਕਿੰਨੇ ਦਿਨ ਤੱਕ ਜਿਹੜਾ ਇਹ ਗੁੱਲੀ ਡੰਡਾ ਸਨਕੋਰ ਦਵਾਈ ਪਾਉਣ ਨਾਲ ਮਰਦਾ ਰਹਿੰਦਾ। ਤਾਂ ਪਹਿਲੇ ਨੰਬਰ 'ਤੇ ਕਿਸਾਨ ਵੀਰੋ ਜਿਹੜਾ ਗੁੱਲੀ ਡੰਡਾ ਜਲਦੀ, ਕੁਝ ਗੁੱਲੀ ਡੰਡਾ ਹੁੰਦਾ ਤੀਜੇ ਤੋਂ ਚੌਥੇ ਦਿਨ ਹੀ ਮਰਨਾ ਸ਼ੁਰੂ ਹੋ ਜਾਂਦਾ, ਜਿਹਦੇ ਲਾਗੇ ਆਪਾਂ ਕਹੀਏ ਯੂਰੀਆ ਖਾਦ ਜਾਂ ਸਨਕੋਰ ਦਵਾਈ ਜਿਹੜੀ ਜੜ੍ਹ ਦੇ ਲਾਗੇ ਪੈ ਜਾਂਦੀ, ਡਿੱਗ ਜਾਂਦਾ ਦਾਣਾ ਯੂਰੀਆ ਦਾ। ਅਤੇ ਦੂਜਾ ਜਿਹੜਾ ਹੁੰਦਾ ਗੁੱਲੀ ਡੰਡਾ ਉਹ ਥੋੜ੍ਹਾ ਜਿਹਾ ਜਿਹੜੀ ਜੌਂਦਰ ਹੁੰਦੀ ਹੈ ਥੋੜ੍ਹਾ ਜਿਹਾ ਟਾਈਮ ਲਾ ਕੇ ਮਰਦੀ, ਜਿਵੇਂ ਜਿਵੇਂ ਉਹ ਥੋੜ੍ਹੀ ਜਿਹੀ ਜੜ੍ਹ ਵਧਾਉਂਦੀ ਆ। ਜਿਵੇਂ ਆਹ ਤੁਸੀਂ ਦੇਖੋ ਕਿਵੇਂ ਇਹ ਪੂਰਾ ਨਾਸ਼ ਕੀਤਾ, ਹੁਣ ਤੁਹਾਨੂੰ ਕਣਕ ਹੀ ਨਜ਼ਰ ਆ ਰਹੀ, ਗੁੱਲੀ ਡੰਡਾ ਵਿੱਚ ਨਹੀਂ ਨਜ਼ਰ ਆ ਰਿਹਾ। ਆਹ ਦੇਖੋ, ਜਿੱਧਰ ਦੇਖੋ ਪੂਰਾ ਗੁੱਲੀ ਡੰਡਾ ਜਿਹੜਾ ਤੁਹਾਨੂੰ ਮਰਿਆ ਹੀ ਨਜ਼ਰ ਆ ਰਿਹਾ। ਅਤੇ ਇਹ ਜਿਹੜੀ 15 ਦਿਨ ਤੱਕ ਜਿਹੜਾ ਗੁੱਲੀ ਡੰਡਾ ਆਪਣਾ ਖੇਤ ਦੇ ਵਿੱਚ ਮਰਦਾ ਰਹਿੰਦਾ, ਜਿੰਨੇ ਟਾਈਮ ਤੱਕ ਪੂਰੀ ਜ਼ਮੀਨ ਆਪਣੀ ਖੁਸ਼ਕ ਨਹੀਂ ਹੋ ਜਾਂਦੀ। ਜਿਵੇਂ ਜਿਵੇਂ ਇਹਦੀ ਜਿਹਦੇ ਲਾਗੇ ਦਵਾਈ ਸਨਕੋਰ ਦਵਾਈ ਨਹੀਂ ਜਾਂਦੀ, ਗੁੱਲੀ ਡੰਡੇ ਡਿੱਗਦਾ ਦਾਣਾ ਯੂਰੀਆ ਦਾ, ਅਤੇ ਉਹ ਜਦੋਂ ਜੜ੍ਹ ਆਪਣੀ ਥੋੜ੍ਹੀ ਜਿਹੀ ਉਹਦੀ ਵੱਧਦੀ ਤਾਂ ਜਦੋਂ ਜੜ੍ਹ ਦੇ ਸੰਪਰਕ 'ਚ ਦਵਾਈ ਦੇ ਸੰਪਰਕ 'ਚ ਜੜ੍ਹ ਉਹਦੀ ਆਉਂਦੀ ਤਾਂ ਉਦੋਂ ਵੀ ਜਿਹੜਾ ਗੁੱਲੀ ਡੰਡਾ ਮਰ ਜਾਂਦਾ। ਅਤੇ ਲਗਭਗ 15 ਦਿਨ ਤੱਕ ਆਪ ਗੁੱਲੀ ਡੰਡਾ ਮਰਦਾ ਰਹਿੰਦਾ ਹੈ, ਯਾਨੀ ਕਿ ਸਹਿਜੇ ਸਹਿਜੇ ਜਿਵੇਂ ਜਿਵੇਂ ਦਵਾਈ ਦੇ ਸੰਪਰਕ 'ਚ ਆਉਂਦਾ ਰਹਿੰਦਾ। ਅਤੇ ਓਵਰਆਲ ਜੇਕਰ ਆਪਾਂ ਗੱਲ ਕਰੀਏ ਕਿੰਨਾ ਕਿੰਨੇ ਨਾਸ਼ ਕਰਤਾ, ਜਾਂ ਜਿਵੇਂ ਤੁਸੀਂ ਦੇਖ ਰਹੇ ਜੇ ਜਿੱਧਰ ਵੀ ਆਪਾਂ ਦੇਖਦੇ ਹਾਂ, ਦੇਖੋ ਕਿੰਨਾ ਜ਼ਿਆਦਾ ਮਤਲਬ ਇਹਨੇ ਦਵਾਈ ਨੇ ਗੁੱਲੀ ਡੰਡੇ ਨੂੰ ਖਤਮ ਕਰ ਦਿੱਤਾ। ਹੁਣ ਗੱਲ ਆ ਜਾਂਦੀ ਡੋਜ਼ ਕਿੰਨੀ ਪਾਈ ਅਤੇ ਕਿਸ ਤਰੀਕੇ। ਤਾਂ ਕਿਸਾਨ ਵੀਰੋ ਜੇਕਰ ਆਪਾਂ ਇਹਦੇ ਡੋਜ਼ ਦੀ ਗੱਲ ਕਰੀਏ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਕਿ 300 ਗ੍ਰਾਮ ਆਪਾਂ ਇਹਦੇ ਵਿੱਚ ਡੋਜ਼ ਪਾਉਣੇ ਹੁੰਦੇ ਹਾਂ, ਕਿਉਂਕਿ ਕਈ ਕਿਸਾਨ ਵੀਰ 200 ਪਾ ਲੈਂਦੇ, ਕਈ 250 ਵੀ, ਕਈ 300, ਕਈ 400 ਤੱਕ ਵੀ ਕਿਸਾਨ ਵੀਰ ਪਾ ਲੈਂਦੇ। ਚਲੋ ਉਹ ਆਪੋ ਆਪਣਾ ਤਜਰਬਾ ਹੁੰਦਾ, ਜਿਸ ਤਰੀਕੇ ਕਿਸੇ ਨੂੰ ਰਿਜ਼ਲਟ ਆਉਂਦਾ, ਪਰ ਆਪਾਂ 300 ਦਵਾਈ ਪਾਉਣੇ ਆ, 300 ਗ੍ਰਾਮ ਹੀ। ਤਾਂ 1.5 ਬੈਗ ਆਪਾਂ ਯੂਰੀਆ ਦਾ ਵਰਤਦੇ ਹਾਂ ਅਤੇ ਇਹਦੇ ਨਾਲ ਹੀ ਪ੍ਰਤੀ ਕਿੱਲੇ ਦੀ ਆਪਾਂ ਕਿਸਾਨ ਵੀਰ ਇੱਥੇ ਗੱਲ ਕਰ ਰਹੇ ਹਾਂ, ਪ੍ਰਤੀ ਕਿੱਲੇ 'ਚ 300 ਗ੍ਰਾਮ ਜਿਹੜੀ ਸਨਕੋਰ ਦਵਾਈ ਅਤੇ 1.5 ਗੱਟਾ ਜਿਹੜੇ ਯੂਰੀਆ ਅਤੇ ਦੋਹਰਾ ਛੱਟਾ ਦੇਣਾ, ਇੱਕ ਤਰ੍ਹਾਂ ਉਸ ਸਾਈਡ ਨੂੰ, ਇੱਕ ਤਰ੍ਹਾਂ ਉਸ ਸਾਈਡ ਨੂੰ।
ਅਤੇ ਇਹਦੇ ਵਿੱਚ ਆਪਾਂ ਡੀਜ਼ਲ ਮਿਕਸ ਕਰਦੇ ਅੱਧਾ ਲੀਟਰ 1.5 ਬੈਗ ਦੇ ਵਿੱਚ। ਜਦੋਂ 1.5 ਗੱਟਾ ਆਪਾਂ ਯੂਰੀਆ ਪਾਉਣੇ, ਪਹਿਲਾਂ ਉਹਦੇ ਵਿੱਚ 2 ਤੋਂ 3 ਵਾਰ ਯਾਨੀ ਕਿ ਉਹਨੂੰ ਚੰਗੀ ਤਰ੍ਹਾਂ ਡੀਜ਼ਲ ਮਿਕਸ ਕਰਨਾ। ਉਸ ਤੋਂ ਬਾਅਦ 3 ਵਾਰ ਮਿਕਸ ਕਰਕੇ ਨਾ ਚੰਗੀ ਤਰ੍ਹਾਂ, ਟਾਈਮ ਥੋੜ੍ਹਾ ਜਿਹਾ ਜ਼ਰੂਰ ਲੱਗਦਾ, ਪਰ ਇੱਥੇ ਚੰਗੀ ਤਰ੍ਹਾਂ ਜਦੋਂ ਮਿਕਸ ਕਰੋਗੇ, ਉਸ ਤੋਂ ਬਾਅਦ ਤੁਸੀਂ 2 ਤੋਂ 3 ਕੋੜ ਹੀ ਆਪਾਂ ਜਿਹੜੇ ਸਨਕੋਰ ਦਵਾਈ ਦੇ ਕਰਨੇ ਆ। ਇਹ ਨਹੀਂ ਕਿ ਕਈ ਵਾਰ ਇੱਕੇ ਵਾਰ ਆਪਾਂ ਸੁੱਟ ਕੇ ਅਤੇ ਬਾਅਦ ਵਿੱਚ ਹੱਥਾਂ ਨਾਲ ਮਿਕਸ ਕਰਦੇ ਨੇ, ਉੱਥੇ ਕਈ ਦਾਣਿਆਂ ਨੂੰ ਜ਼ਿਆਦਾ ਲੱਗ ਜਾਂਦੀ ਆ, ਉੱਥੇ ਆਪਣੀ ਕਣਕ ਵੀ ਮੱਚੂਗੀ। ਅਤੇ ਇੱਥੇ ਜੇ ਇਸ ਤਰੀਕੇ ਨਾਲ ਤੁਸੀਂ ਕਰੋਗੇ, 2 ਤੋਂ 3 ਕੋੜ ਹੀ ਜਿਹੜੇ ਡੀਜ਼ਲ ਦੇ ਅਤੇ 2 ਤੋਂ 3 ਕੋੜ ਹੀ ਆਪਾਂ ਕਹਿ ਸਕਦੇ ਹਾਂ ਯੂਰੀਆ ਖਾਦ ਦੇ, ਅਤੇ ਫਿਰ ਜਿਹੜਾ ਆਪਣਾ ਗੁੱਲੀ ਡੰਡਾ, ਇਕੱਲਾ ਗੁੱਲੀ ਡੰਡੇ 'ਤੇ ਅਸਰ ਹੋਊਗਾ, ਆਪਣੀ ਕਣਕ 'ਤੇ ਕੋਈ ਉਹਦਾ ਅਸਰ ਨਹੀਂ ਹੁੰਦਾ, ਕਣਕ ਸੜਦੀ ਨਹੀਂ ਗੀ। ਹੁਣ ਤੁਸੀਂ ਦੇਖ ਸਕਦੇ ਆਪਣੀ ਕਣਕ ਕੋਈ ਨਹੀਂ ਸੜੀ, ਕਣਕ ਬਿਲਕੁਲ ਤੁਹਾਨੂੰ ਹੁਣ ਦਿਖ ਰਹੀ ਇਕੱਲੀ ਨਜ਼ਰ ਆ ਰਹੀ ਆ ਅਤੇ ਗੁੱਲੀ ਡੰਡਾ ਨਹੀਂ ਵਿੱਚ ਨਜ਼ਰ ਆ ਰਿਹਾ। ਅਤੇ ਕਣਕ ਦਾ ਕੋਈ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਇੱਕ ਪੱਤਾ ਵੀ ਮੱਚਿਆ ਨਹੀਂ ਨਜ਼ਰ ਆਉਂਦਾ, ਜੇਕਰ ਬਿਲਕੁਲ ਸਹੀ ਤਰੀਕੇ ਨਾਲ ਪਾਉਣੇ ਆਪਾਂ ਸਨਕੋਰ ਦਵਾਈ। ਅਤੇ ਅਸਲ ਦੇ ਵਿੱਚ ਕਣਕ ਉਦੋਂ ਹੀ ਆਪਣੀ ਮੱਚਦੀ ਜਦੋਂ ਆਪਣੀ ਯੂਰੀਆ ਦੇ ਵਿੱਚ ਆਪਾਂ ਜਿਹੜੀ ਸਨਕੋਰ ਦਵਾਈ ਚੰਗੀ ਤਰ੍ਹਾਂ ਮਿਕਸ ਨਹੀਂ ਕਰ ਪਾਉਂਦੇ, ਤਾਂ ਉਦੋਂ ਆਪਣੀ ਜਿਹੜੀ ਕਣਕ ਕਈ ਜਗ੍ਹਾ 'ਤੇ ਦਵਾਈ ਜ਼ਿਆਦਾ ਪੈ ਜਾਂਦੀ, ਕਈ ਜਗ੍ਹਾ 'ਤੇ ਥੋੜ੍ਹੀ ਪੈਂਦੀ, ਤਾਂ ਉੱਥੇ ਗੁੱਲੀ ਡੰਡਾ ਮਰਦਾ ਵੀ ਨਹੀਂ। ਹੁਣ ਜੇਕਰ ਗੁੱਲੀ ਡੰਡੇ ਦੀ ਗੱਲ ਕਿੰਨੇ ਪਰਸੈਂਟ ਖਤਮ ਹੋ ਗਿਆ, ਤਾਂ ਲਗਭਗ ਆਪਾਂ ਇਹਨੂੰ 80% ਮੈਂ ਸਮਝਦਾ ਕਿ ਇਹਦੇ ਵਿੱਚ ਖਤਮ ਹੋ ਗਿਆ। ਕਿਤੇ ਕਿਤੇ ਕੋਈ ਆਪਾਂ ਨੂੰ ਥੋੜ੍ਹਾ ਵਿਰਲਾ ਟਾਵਾਂ ਬੂਟਾ ਨਜ਼ਰ ਆ ਰਿਹਾ। ਇਹਦੇ ਵਿੱਚ ਕਿਸਾਨ ਵੀਰ ਇੱਕ ਆਪਾਂ ਇੱਥੇ ਗੱਲ ਹੋਰ ਐਡ ਕਰਦੇ, ਜਿਹੜੀ ਸਨਕੋਰ ਦਵਾਈ ਆ, ਜਿਹੜਾ ਥੱਲਿਓਂ ਗੁੱਲੀ ਡੰਡਾ ਬਾਅਦ ਦੇ ਵਿੱਚ ਉੱਗਦਾ ਉਹਨੂੰ ਥੋੜ੍ਹਾ ਜਿਹਾ ਘੱਟ ਕੰਟਰੋਲ ਕਰਦੀ ਆ। ਕਈ ਕਈ ਬੂਟੇ ਜਿਹੜੇ ਥੱਲਿਓਂ ਹੁਣ ਜਿਵੇਂ ਜਿਵੇਂ ਜ਼ਮੀਨ ਆਪਣੀ ਵੱਤਰ ਆਉਣੀ, ਉਹ ਉੱਗਣੇ ਸ਼ੁਰੂ ਹੋ ਜਾਣੇ, ਜਿਵੇਂ ਤੁਸੀਂ ਆਹ ਦੇਖ ਰਹੇ ਜੀ। ਤਾਂ ਜੇਕਰ ਤਾਂ 10 ਦਿਨ ਤੋਂ ਪਹਿਲਾਂ ਪਹਿਲਾਂ ਜਿਹੜੇ ਉੱਗਣਗੇ ਉਹ ਤਾਂ ਇਹ ਸਨਕੋਰ ਨਾਲ ਕੰਟਰੋਲ ਹੋ ਜਾਂਦੇ। ਜੇਕਰ 10 ਦਿਨ ਤੋਂ ਬਾਅਦ ਜਿਹੜੇ ਉੱਗਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸਨਕੋਰ ਦਵਾਈ ਜਿਹੜਾ ਨਵਾਂ ਬੀਜ ਉੱਗਦਾ ਉਹਨੂੰ ਘੱਟ ਕੰਟਰੋਲ ਕਰਦੀ, ਜਾਂ ਫਿਰ ਆਪਾਂ ਕਹੀਏ ਜਿਹਦੇ ਸੰਪਰਕ 'ਚ ਨਹੀਂ ਆਉਂਦੇ, ਤਾਂ ਇਹ ਥੋੜ੍ਹੀ ਜਿਹੀ ਦਿੱਕਤ ਹੈਗੀ। ਬਾਕੀ ਓਵਰਆਲ ਜੇਕਰ ਗੱਲ ਕਰੀਏ ਤਾਂ ਹੁਣ ਬਿਲਕੁਲ ਕਣਕ ਸਾਫ਼ ਲੱਗ ਰਹੀ, ਕੋਈ ਇਹਦੇ ਵਿੱਚ ਹੁਣ ਆਪਾਂ ਨੂੰ ਬਹੁਤਾ ਜ਼ਿਆਦਾ ਨਹੀਂ। ਵੈਸੇ ਇਹਦੇ ਉੱਪਰ ਆਪਾਂ ਇੱਕ ਸਪਰੇਅ ਜ਼ਰੂਰ ਕਰਾਂਗੇ, ਕਿਉਂਕਿ ਆਪਾਂ ਇਹਨੂੰ ਅਣਦੇਖਿਆ ਨਹੀਂ ਕਰਨਾ ਹੁੰਦਾ। ਕਈ ਵਾਰ ਆਪਾਂ ਸੋਚ ਲੈਂਦੇ ਚਲੋ ਸਨਕੋਰ ਦਵਾਈ ਨਾਲ ਕਾਫੀ ਹੱਦ ਤੱਕ ਆਪਣਾ ਖਤਮ ਹੋ ਗਿਆ ਗੁੱਲੀ ਡੰਡਾ ਅਤੇ ਹੁਣ ਆਪਾਂ ਦਵਾਈ ਨਹੀਂ ਉੱਪਰ ਨਹੀਂ ਕਰਨੀ। ਤਾਂ ਜੇਕਰ ਆਪਾਂ ਨੂੰ ਲੱਗਦਾ ਕਿ 10 ਜਾਂ 5% ਵੀ ਗੁੱਲੀ ਡੰਡਾ ਰਹਿ ਗਿਆ, ਤਾਂ ਉੱਪਰ ਇੱਕ ਸਪਰੇਅ ਜਦੋਂ ਜ਼ਮੀਨ ਆਪਣੀ ਵੱਤਰ ਆਉਂਦੀ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਜੇਕਰ ਉਹਨੂੰ ਆਪਾਂ ਫੇਰ ਛੱਡ ਦਿੱਤਾ ਤਾਂ ਆਉਣ ਵਾਲੇ ਸਮੇਂ ਸਾਲ ਦੇ ਵਿੱਚ ਉਹਨੇ ਜ਼ਿਆਦਾ ਹੋਰ ਬੀਜ ਆਪਣੇ ਬਣ ਜਾਣਾ ਜ਼ਮੀਨ ਦੇ ਵਿੱਚ, ਤਾਂ ਉਹਨੂੰ ਵੀ ਜਿਹੜਾ ਤੁਸੀਂ ਸਪਰੇਅ ਰਾਹੀਂ ਜਿਹੜਾ ਰਹਿ ਜਾਂਦਾ ਥੋੜ੍ਹਾ ਬਹੁਤ, ਉਹਨੂੰ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਹੁਣ ਇੱਥੇ ਇੱਕ ਗੱਲ ਆਪਾਂ ਐਡ ਕਰਦੇ ਕਿ ਜਦੋਂ ਆਪਾਂ ਸਨਕੋਰ ਦਵਾਈ ਪਾ ਲੈਂਦੇ ਹਾਂ, ਤਾਂ ਜੇਕਰ ਤਾਂ ਆਪਾਂ ਨੂੰ ਜ਼ਿਆਦਾ ਕਣਕ ਨੂੰ ਝਟਕਾ ਲੱਗ ਜਾਂਦਾ, ਤਾਂ ਫਿਰ ਜਿਹੜਾ ਬਾਅਦ ਦੇ ਵਿੱਚ ਟੈਕਨੀਕਲ ਵਰਤਣਾ ਉਹ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਸਟਰੋਂਗ ਨਹੀਂ ਵਰਤਣਾ। ਅਤੇ ਜੇਕਰ ਉਹ ਵਰਤਣਾ ਆਪਾਂ ਸਟਰੋਂਗ ਟੈਕਨੀਕਲ, ਤਾਂ ਫਿਰ ਉਹਦੀ ਡੋਜ਼ ਜਿਹੜੀ ਆਪਾਂ ਘੱਟ ਪਾਉਣੀ ਆ। ਜਿੱਥੇ ਆਪਾਂ 1 ਏਕੜ 'ਚ ਪਾਉਣੀ, ਉੱਥੇ ਆਪਾਂ 1.25 ਜਾਂ 1.5 ਕਿੱਲੇ 'ਚ ਉਹ ਡੋਜ਼ ਪਾਉਣੀ ਆ, ਕਿਉਂਕਿ ਜੇਕਰ ਆਪਾਂ 2 ਵਾਰ ਕਣਕ ਨੂੰ ਝਟਕਾ ਲੱਗ ਗਿਆ ਤਾਂ ਫਿਰ ਆਪਣੀ ਕਣਕ ਨੂੰ ਜਿਹੜੀ ਕਹੀ ਵੀ ਬਾਅਦ ਦੇ ਵਿੱਚ ਫਟਾਰਾ ਇੰਨਾ ਉਹਨੇ ਸ਼ਾਨਦਾਰ ਨਹੀਂ ਕਰਨਾ ਅਤੇ ਉਹਦੀ ਗਰੋਥ ਜਿਹੀ ਰੁਕੀ ਰਹਿਣੀ, ਅਤੇ ਫਿਰ ਉਹਨੇ ਆਪਾਂ ਨੂੰ ਝਾੜ ਨਹੀਂ ਦੇਣਾ ਜੇਕਰ 2 ਵਾਰ ਕਣਕ ਨੂੰ ਝਟਕਾ ਲੱਗ ਜਾਂਦਾ।
ਤਾਂ ਇਹ ਥੋੜ੍ਹੀ ਜਿਹੀ ਆਪਾਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਜੀ। ਬਹੁਤ ਬਹੁਤ ਧੰਨਵਾਦ।